ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Mundi Boutique ਦੇ ਉੱਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਸ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਪਾਈਪਿੰਗ ਕਿਵੇਂ ਲਾਉਣੀ ਆ ਜਿਸ ਨਾਲ ਲਾਈਨਿੰਗ ਵਾਲਾ ਕੱਪੜਾ ਅੰਦਰਲੇ ਪਾਸੇ ਚਲੇ ਜਾਵੇ। ਸੋ ਉਹਦੇ ਵਿੱਚ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਤੇ ਮੈਸੇਜ ਵੀ ਆਏ ਕਿ ਸਾਨੂੰ ਲੈਸ ਬਾਰੇ ਜ਼ਰੂਰ ਦੱਸੋ ਕਿ ਲਾਈਨਿੰਗ ਵਾਲੇ ਕੱਪੜੇ ਨੂੰ ਲੈਸ ਕਿਵੇਂ ਲਾਉਣੀ ਆ, ਕਿਹੜਾ ਪਾਸਾ ਸਿੱਧਾ ਪਾਸਾ ਉੱਪਰਲੀ ਸਾਈਡ ਰੱਖਣਾ ਜਾਂ ਪੁੱਠਾ ਪਾਸਾ। ਸੋ ਉਹੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇੱਥੇ ਆਪਾਂ ਨੇ ਮਾਰਕ ਕਰ ਲਿਆ ਤੇ 2 ਇੰਚ ਆਪਾਂ ਨੇ ਹੇਠਲੀ ਸਾਈਡ ਕੱਪੜਾ ਛੱਡ ਲਿਆ। ਇਹ ਲੈਸ ਦਾ ਸਿੱਧਾ ਪਾਸਾ, ਇਹ ਪੁੱਠਾ ਪਾਸਾ ਹੈ। ਹੁਣ ਆਪਾਂ ਨੇ ਜਿੱਥੇ ਮਾਰਕ ਕੀਤਾ ਉੱਥੇ ਇਹ ਆਪਾਂ ਨੇ ਲੈਸ ਐਵੇਂ ਰੱਖ ਲੈਣੀ, ਪਹਿਲਾਂ ਐਵੇਂ ਪੁੱਠੀ ਕਰਕੇ ਉੱਪਰਲੇ ਪਾਸੇ। ਸੋ ਉਸ ਤੋਂ ਬਾਅਦ ਆਪਾਂ ਨੇ ਸਿੱਧੀ ਕਰ ਲੈਣੀ, ਥੋੜੀ ਜਿਹੀ ਸਪੇਸ ਛੱਡ ਕੇ, ਜਿੰਨੀ ਕੁ ਆਪਣੀ ਲੈਸ ਦੀ ਚੌੜਾਈ ਹੈ ਉਨੀ ਕੁ। ਹੁਣ ਆਪਾਂ ਨੇ ਲਾਉਣੀ ਹੈ ਜੀ ਉੱਥੇ ਸਿਲਾਈ। ਧਿਆਨ ਰੱਖਿਓ, ਜਿੰਨੀ ਤੁਹਾਡੀ ਲੈਸ ਦੀ ਚੌੜਾਈ ਆ ਉਸ ਦੇ ਹਿਸਾਬ ਨਾਲ ਹੀ ਜਿੱਥੇ ਆਪਾਂ ਨੇ ਲੈਸ ਲਾਉਣੀ ਆ ਉਸ ਜਗ੍ਹਾ ਤੋਂ ਕੱਪੜਾ ਛੱਡ ਹੋਊਗਾ, ਇਹ ਚੀਜ਼ ਦਾ ਧਿਆਨ ਰੱਖਿਓ। ਹੁਣ ਆਪਣੀ ਇਹ ਸਿਲਾਈ ਲੱਗ ਚੁੱਕੀ ਆ, ਤੁਸੀਂ ਇੱਥੇ ਦੇਖ ਸਕਦੇ ਹੋ। ਹੁਣ ਸੇਮ ਉਸੇ ਮੈਥਡ ਦੇ ਨਾਲ ਜਿਹੜਾ ਇਹ ਆਪਣਾ ਨਿਸ਼ਾਨ ਲੱਗਿਆ, ਉਸੇ ਨਿਸ਼ਾਨ ਦੇ ਉੱਤੇ ਆਪਾਂ ਨੇ ਇਦਾਂ ਲੈਸ ਨੂੰ ਪਲਟੀ ਮਾਰ ਦੇਣੀ। ਸੋ ਇੱਥੇ ਲਾ ਦੇਣੀ ਜੀ ਆਪਣੀ ਸਿਲਾਈ। ਇੱਕ ਵਾਰੀ ਮੈਂ ਦੁਬਾਰਾ ਦਿਖਾ ਦਿੰਦੀ ਹਾਂ, ਤੁਸੀਂ ਧਿਆਨ ਨਾਲ ਦੇਖ ਲਿਓ। ਇਹ ਇੱਕ ਵਾਰੀ ਮੈਂ ਦੁਬਾਰਾ ਦਿਖਾ ਦਿੰਦੀ ਹਾਂ ਜੀ, ਤੁਸੀਂ ਇਹ ਧਿਆਨ ਨਾਲ ਦੇਖ ਲਓ। ਇੱਥੇ ਆਪਾਂ ਨੇ ਲਾ ਦੇਣੀ ਸਿਲਾਈ। ਜਿੰਨੇ ਨੂੰ ਆਪਾਂ ਸਿਲਾਈ ਲਾਉਂਦੇ ਹਾਂ ਜੀ, ਇੰਨੇ ਤੁਸੀਂ ਮੇਰਾ ਚੈਨਲ Mundi Boutique subscribe ਕਰ ਲਿਓ ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਤੁਸੀਂ ਸਾਰੇ ਜਾਣੇ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਕਮੈਂਟ ਕਰਦੇ ਹੋ ਜੀ ਵਧੀਆ ਵਧੀਆ। ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਉਮੀਦ ਨਹੀਂ, ਯਕੀਨ ਹੈ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਵੇਂ ਹੀ ਮੇਰੀ ਸਪੋਰਟ ਕਰੋਗੇ। ਇਹ ਲੈਸ ਆਪਣੀ ਲੱਗ ਚੁੱਕੀ ਹੈ, ਤੁਸੀਂ ਇੱਥੇ ਦੇਖ ਸਕਦੇ ਹੋ। ਹੁਣ ਇਸ ਨੂੰ ਬੈਕ ਸਾਈਡ ਤੇ ਆਪਾਂ ਨੇ ਫੋਲਡ ਕਰਕੇ ਤਰਪਾਈ, ਇਹ ਤੁਸੀਂ ਦੇਖ ਸਕਦੇ ਹੋ ਇਹ ਲੈਸ ਲੱਗ ਚੁੱਕੀ ਹੈ। ਹੁਣ ਇਸ ਨੂੰ ਫੋਲਡ ਕਰਕੇ ਤਰਪਾਈ ਕਰ ਲੈਣਾ। ਵੀਡੀਓ 'ਚ ਦਿੱਤੀ ਹੋਈ ਟ੍ਰਿਕ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਕੀਤੇ ਬਿਨਾਂ ਨਾ ਜਾਇਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਤੇ ਜਾ ਕੇ ਹੋਰ ਵੀਡੀਓਜ਼ ਦੇਖਿਓ। ਵੀਡੀਓਜ਼ ਵਧੀਆ ਲੱਗਣਗੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ। ਇਹ ਬੈਕ ਸਾਈਡ ਤੇ ਤਰਪਾਈ ਕਰ ਲਈ, ਤੁਸੀਂ ਇਹ ਦੇਖ ਸਕਦੇ ਹੋ। ਬਹੁਤ ਹੀ ਵਧੀਆ ਤੇ ਫਿਨਿਸ਼ਿੰਗ ਦੇ ਨਾਲ ਆਪਣੀ ਪਾਈਪਿੰਗ ਲੱਗ ਕੇ ਤਿਆਰ ਹੋਈ ਹੈ ਤੇ ਲਾਈਨਿੰਗ ਦਾ ਕੱਪੜਾ ਅੰਦਰਲੇ ਪਾਸੇ ਚਲੇ ਗਿਆ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਧੰਨਵਾਦ ਜੀ।